ਤੇ ਸ਼ਾਮ ਦਾ ਟਾਈਮ ਹੋ ਗਿਆ, ਕੱਖ ਲੈਣ ਆਇਆ ਤਾਂ ਇੱਧਰ। ਟਰੈਕਟਰ ਹੀ ਨਹੀਂ ਵੜਦਾ ਅੰਦਰ, ਇੱਥੇ ਕਿਨੂੰ ਰੋਕਤੇ ਫਿਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀਡੀਓ 'ਚ ਦੇਖਿਆ ਹੋਣਾ ਵੀ ਮੰਡ 'ਚ ਲੱਗੇ ਹੋਏ ਗਾਹਾਂ ਕਰਨ। ਕੱਲ੍ਹ ਮੋਟਰ ਚੱਲੀ ਸੀਗੀ ਤੇ ਦੋ ਦੋ ਦਿਨ ਦੀ ਵਾਰੀ ਕਰਤੀ ਬਾਈ। ਹੁਣ ਰਾਤ ਸਾਢੇ ਨੌ ਵਜੇ ਆਇਆ ਵੀ ਚਲ ਦੇਖਦਾ ਵੀ ਕਿਆ ਗੱਲ ਹੋਈ, ਕਾਹਤੇ ਨਹੀਂ ਚੱਲੀ। ਪਰ ਜਦੋਂ ਉਰੇ ਆਇਆ ਲਾਈਟ ਫਿਰ ਨਹੀਂ ਚੱਲਦੀ ਤੀ। ਫਿਰ ਗ੍ਰਿਡ 'ਚ ਫੋਨ ਕਰਿਆ, ਕਹਿੰਦੇ ਕੱਲ੍ਹ ਨੂੰ ਸਵੇਰੇ ਸਾਢੇ ਪੰਜ ਵਜੇ। ਅੱਗੇ ਚਾਰ ਦਿਨਾਂ ਬਾਅਦ ਵਾਰੀ ਬਦਲਦੀ ਸੀਗੀ ਵੀ ਜਿਵੇਂ ਸਾਢੇ ਨੌ ਵਜੇ ਆਉਂਦੀ ਤਾਂ ਚਾਰ ਦਿਨ ਸਾਢੇ ਨੌ ਚੱਲਦੀ ਤੀ, ਫਿਰ ਸਾਢੇ ਪੰਜ ਸਵੇਰੇ ਇੱਕਣਾ ਚੱਲੀ ਜਾਂਦੀ ਤੀ ਚਾਰ ਚਾਰ ਦਿਨ ਬਾਅਦ। ਹੁਣ ਦੋ ਦੋ ਦਿਨਾਂ ਬਾਅਦ ਬਦਲੀ ਜਾਂਦੇ ਆ। ਇਸ ਕਰਕੇ ਫਿਰ ਰਾਤ ਗੇੜਾ ਇੱਕਣੇ ਗਿਆ ਤੇ ਫਿਰ ਸਵੇਰੇ ਸਾਜਰੇ ਹੀ ਬਾਈ ਤੜਕੇ ਹੀ ਆ ਗਿਆ ਮੀਂਹ ਚਾਰ ਕੁ ਵਜੇ, ਚਾਰ ਸਵਾ ਚਾਰ ਵਜੇ ਮੀਂਹ ਆਇਆ।
ਹੂੰ
ਜਦ ਮੈਂ ਉੱਠਿਆ ਮੱਝਾਂ ਨੂੰ, ਮੈਂ ਕਿਹਾ ਚੋ ਕੇ ਫਟਾਫਟ ਫਿਰ ਇੱਥੇ ਖੇਤ ਨੂੰ ਚੱਲੂੰਗਾ। ਬਸ ਸਵਾ ਕੁ ਚਾਰ ਵਜੇ ਆ ਗਿਆ ਮੀਂਹ। ਬਸ ਮੀਂਹ ਨੇ ਬਾਈ ਸੋਹਣੀ ਕਿਰਪਾ ਕਰੀ ਰੱਬ ਨੇ, ਹਨੇਰੀ ਲਿਆਤੀ ਚਲਾਤੀ ਰੱਬ ਨੇ ਫਿਰ ਆਪਣੀ ਮੋਟਰ।
ਹੂੰ
ਆਹ ਜਿਹੜੇ ਭਰੇ ਹੋਏ ਤੁਹਾਨੂੰ ਦਿਖਦੇ ਆ, ਇਹ ਰੱਬ ਦੀ ਮੋਟਰ ਨਾਲੇ ਭਰੇ ਹੋਏ ਆ, ਆਪਣੀ ਮੋਟਰ ਨਾਲ ਤਾਂ ਸੁੱਕਾ ਪਏ ਤੇ ਇੱਕ।
ਅੱਛਾ।
ਹਾਂ, ਕੱਲ੍ਹ ਇਹ ਹਾਲਤ ਆ ਇਹਦਾ, ਸ਼ਾਮ ਨੂੰ ਨੱਕੇ ਨੁੱਕੇ ਕਰਕੇ ਗਿਆ ਤਾਂ ਵੀ ਚੱਲ ਰਾਤ ਨੂੰ ਆ ਕੇ ਮੋਟਰ ਦੇਖ ਲੂੰਗਾ, ਬਾਕੀ ਚਲਾ ਚੱਲ ਜੂਗੀ ਆਪੇ।
ਹਾਂ ਹਾਂ ਹਾਂ
ਤੇ ਪਰ ਰਾਤ ਰੱਬ ਨੇ ਤੜਕੇ ਕਰਤੀ ਕਿਰਪਾ। ਹੁਣ ਵੀ ਦੋ ਤਿੰਨ ਵਾਰ ਉੱਧਰ ਉੱਧਰ ਨੂੰ ਹੋ ਕੇ ਲੰਘ ਗਿਆ, ਪਰ ਬਹੁਤ ਇੰਨਾ ਕੁ ਬਹੁਤ ਸੋਹਣਾ ਮੀਂਹ ਪਿਆ ਤੇ ਵਧੀਆ ਹੋ ਗਿਆ ਬਾਈ ਅਗਾਂਹ। ਆ ਮੀਂਹ ਦੇ ਪਾਣੀ ਜੇ ਕਰਿਆ ਬਾਈ, ਮੋਟਰ ਤਾਂ ਹੁਣ ਆਈ ਆ ਲਾਈਟ ਤੇ ਇੱਕ ਵਾਰ ਪੈ ਨਾ, ਇਹ ਚ ਮੋਟਰ ਦਾ ਪਾਣੀ ਬਿਲਕੁਲ ਨਹੀਂ ਪਾਇਆ ਹੋਇਆ, ਠੀਕ ਆ।
ਨਹੀਂ, ਇਹ ਚ ਜਮਾ ਹੀ ਨਹੀਂ ਤਾਂ ਪਿਆ ਵਾ।
ਇਹ ਮੀਂਹ ਦੇ ਪਾਣੀ ਨਾਲ ਹੋਏ
ਇੰਨਾ ਮੀਂਹ ਦਾ ਫਿਰ ਉਹ। ਅੱਛਾ, ਅੱਗੇ ਓਵਰਫਲੋ ਹੋ ਗਿਆ ਇੱਧਰ ਵਾਲਾ ਪਾਣੀ।
ਨਾ ਨਾ ਨਾ, ਇਹ ਖੁੱਲ੍ਹਾ ਹੀ ਤਾ, ਇਹ ਮੀਂਹ ਦੇ ਪਾਣੀ ਨਾਲ ਇਹ 'ਚ ਪਹਿਲਾਂ ਗਿੱਲਾ ਤਾਂ ਨਾ ਖੇਤ ਇਹ।
ਹਾਂ। ਅੱਛਾ ਅੱਛਾ, ਠੀਕ ਹੈ।
ਪਹਿਲਾਂ ਜਦ ਇੱਕ ਵਾਰ ਜਦ ਤਿੰਨ ਚਾਰ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਇਹ ਇੱਕ ਦੋ ਇੱਕ ਆਹ ਖੇਤ ਪੂਰੇ ਡੱਡੂ ਬੋਲੇ ਪਏ ਦੇ ਖੇਤਾਂ ਦੇ।
ਅੱਛਾ।
ਹਾਂ, ਜਦ ਪਹਿਲਾਂ ਮੀਂਹ ਪਿਆ ਤਾ ਉੱਦਣ ਉੱਦਣ ਓਵਰਫਲੋ ਹੋ ਗਿਆ ਇਹਨਾਂ ਦਾ ਪਾਣੀ, ਧਾਨ ਦਿਖ ਨਹੀਂ ਰਹੇ ਤੇ ਓਵਰਫਲੋ ਹੋ ਗਿਆ, ਸਾਰਾ ਖੇਤ ਭਰੇ ਹੋਏ ਤੇ ਇੱਕ ਆਹ ਇੱਕ ਆਹ ਇੱਕ ਆਹ, ਤਿੰਨ ਖੇਤ ਪੂਰੇ ਭਰੇ ਪਏ ਤੇ।
ਠੀਕ ਹੈ। ਹੂੰ ਠੀਕ ਹੈ।
ਤੇ ਇਹਦੇ ਕਰਕੇ ਇਹਨਾਂ 'ਚ ਪਾਣੀ ਜਿੰਨਾ ਕੁ ਮੀਂਹ ਪਿਆ ਉਹਦੇ ਕਰਕੇ ਪਾਣੀ ਵੱਧ ਗਿਆ ਇਹਨਾਂ 'ਚ।
ਹੂੰ
ਤੇ ਇਹਨਾਂ 'ਚ ਮੋਟਰ ਦਾ ਪਾਣੀ ਨਹੀਂ, ਹੁਣ ਮੋਟਰ ਤਾਂ ਹੁਣ ਆਈ ਆ, ਉਹ ਵੀ ਹੁਣ ਦੇ ਇੱਕ ਵਾਰ ਪਹਿਲਾਂ ਆਈ ਤੀ। ਮੈਂ ਫੋਨ ਕਰਿਆ ਤਾਂ ਟਾਈਮ ਤਾਂ ਸਾਢੇ ਪੰਜ ਵਜੇ ਦਾ ਤਾ, ਕਹਿੰਦੇ ਫਾਲਟ ਹੈ।
ਹੂੰ
ਜਦ ਮੈਂ ਇੱਥੇ ਆ ਕੇ ਫੋਨ ਕਰਿਆ ਫਿਰ ਵਿੱਚ ਨੂੰ ਨੌ ਕੁ ਵਜੇ ਚੱਲੀ, ਦਸ ਕੁ ਮਿੰਟ ਫਿਰ ਬੰਦ ਹੋ ਗਈ।
ਹੂੰ
ਜਦ ਆਪਣੇ ਵਾਲੀ ਮੋਟਰ ਚੱਲ ਪਈ ਤੀ।
ਹੂੰ
ਵਾਹਿਗੁਰੂ, ਹੁਣ ਆ ਫੇਰ ਭੱਜ ਗਈ, ਹੁਣ ਚੱਲੀ ਨਹੀਂ।
ਹੁਣ ਫੇਰ ਬੰਦ ਹੋ ਗਈ।
ਹੁਣ ਦੇਖਦੇ ਆ ਉਹਨੂੰ ਜਾ ਕੇ। ਮੈਂ ਸਾਰਾ ਉਹਦੇ ਵਿੱਚ ਲੈ ਕੇ ਆਇਆ ਹੋਇਆ ਨੂੰ ਕਹਿੰਦਾ ਉਹ ਪਲਾਸ ਪਲਾਸ ਔਰ ਪੇਚਕਸ, ਠੀਕ ਹੈ, ਉਹ ਚੱਕ ਲਿਆ।
ਅੱਛਾ।
ਇਹ ਬਾਈ ਜ਼ਰੂਰੀ ਚਾਹੀਦਾ ਆਪਣੇ ਟਰੈਕਟਰ ਦੇ ਟੂਲ ਟਾਲ 'ਚ ਆ, ਉਹ 'ਚ ਪੱਕਾ ਚਾਹੀਦਾ, ਬੰਦਾ ਦੇਖ ਲੈਂਦਾ ਹੈ ਵੀ ਕਿਆ ਹੈ ਕਿਆ ਨਹੀਂ। ਤੇ ਬਾਈ ਇੱਥੇ ਵੱਟਾਂ ਲਿਪਣੇ ਦਾ ਬੜਾ ਸਵਾਦ ਆਉਂਦਾ। ਆਹ ਵੱਟ ਵੀ ਲਿਪਤੀ, ਉਹ ਵੀ ਲਿਪਤੀ ਅਸੀਂ। ਇਹ ਮੋਟਰ ਨਾ ਚੱਲਣ ਕਰਕੇ ਵੀ ਖੜੇ ਤੇ ਨਹੀਂ ਤੇ ਇਹਦਾ ਵੀ ਗਾਹਣ ਹੋ ਜਾਣਾ ਤਾ ਜੇ ਮੋਟਰ ਚੱਲਦੀ।
ਹੂੰ।
ਤੇ ਹੁਣ ਕੋਈ ਨਹੀਂ, ਪਾਣੀ ਪੈ ਜਾਊਗਾ, ਹੁਣ ਫੇਰ ਕਰਦੇ। ਇੰਨੇ ਖਾ ਲਵਾਂ ਰੋਟੀ। ਹਾਜ਼ਰੀ ਲੈ ਕੇ ਆਇਆ ਨੂੰ ਕਰਨ, ਹਾਜ਼ਰੀ ਲੈ ਕੇ ਦੁਪਹਿਰੇ ਹੀ ਆ ਗਿਆ, ਸਾਢੇ ਦਸ ਹੋ ਗਏ ਹੁਣ ਤਾਂ।
ਸਾਫ ਹੀ ਹੈ।
ਹੈਂ, ਅੱਜ ਤਾਂ ਸਾਜਰੇ ਹੀ ਆ ਗਿਆ ਤਾਂ ਵਧੀਆ ਮੌਕਾ ਸਾਂਭ ਲਿਆ। ਠੀਕ ਹੈ, ਖੇਤ ਖਰਚਾ ਸਾਰਾ ਨਿਬੜ ਗਿਆ, ਵੱਟਾਂ ਦਾ ਵੀ ਨਿਬੜ ਜਾਣਾ ਸਾਡਾ ਅੱਜ। ਪੁੱਛਦਾ ਹੁਣ ਪਨੀਰੀ ਕੱਢ ਪੱਟੂਗਾ। ਉਹ ਗੱਲ ਕਹੀ ਕੱਢ ਲੈ, ਕਹੀ ਦਾ ਉਰੇ ਲਿਆਵੇ ਨਾ, ਕਹੀ ਦਾ ਨੱਕਾ ਨਾ ਤਾਂ ਇਹ ਮਿੱਟੀ ਛੱਡਦੀ ਹੈ ਕਹੀ ਨੂੰ, ਇਹਦਾ ਹੱਥ ਨਾਲੇ ਲੱਗਦੀ ਹੈ।
ਹਾਂ, ਕਈ ਦੀ ਤਾਂ ਲੋੜ ਨਹੀਂ ਪੈਂਦੀ। ਹਾਂ।
ਦੇਖ ਆ ਲਿਪਣੇ ਨੂੰ ਇੰਨਾ ਜੀ ਕਰਦਾ ਨਾ ਜਿਵੇਂ ਨਜ਼ਾਰਾ। ਇੱਧਰ ਲੋੜ ਨਹੀਂ ਹੈਗੀ ਨੂੰ ਕਰਨ, ਇੱਧਰ ਤਾਂ ਮਿੱਟੀ ਲਾਈ ਹੋਈ ਹੈ, ਠੀਕ ਹੈ ਨਾ।
ਹਾਂ।
ਇਹਦੇ ਬਾਅਦ ਆਹ ਦੋਹੇ ਪਾਸੇ ਲਾਉਣਾ, ਇਹਨੂੰ ਕਰੂੰਗਾ ਕੱਲ ਨੂੰ, ਕਿ ਹੁਣ ਤਾਂ ਲੇਲੀ ਬਣ ਗਈ।
ਠੀਕ ਹੈ। ਹੂੰ।
ਇਹ ਵੱਟ ਇੱਕ ਉਹ ਵੱਟ, ਬਾਕੀ ਆ ਖਾਲ ਵਾਲੀ ਵੱਟ ਇੱਧਰ ਤੇ।
ਹੂੰ। ਇੱਥੇ ਤੱਕ ਅੱਗੇ ਅੱਗੇ ਤੱਕ ਤੇਰੇ ਤੱਕ ਹੀ।
ਇਹ ਯਾਰ ਇਹ ਤਾਂ ਹਾਲੇ ਤੈਨੂੰ ਦੱਸਿਆ ਜਮੀ ਲੇਲੀ ਬਣ ਗਈ, ਪਾਣੀ ਬਣ ਗਿਆ ਇਹਦੇ।
ਇੱਥੇ ਤੱਕ।
ਹਾਂ, ਇਹ ਇਹਨੂੰ ਕਰ ਦੂੰਗਾ ਸਵੇਰੇ, ਦੋ ਘੰਟੇ ਲੱਗਣੇ ਆ। ਇੱਕ ਉਹ ਵੱਟ ਸਿਰੇ ਤੱਕ ਮਾੜੀ ਮਾੜੀ ਮਿੱਟੀ ਲਾ ਕੇ ਹੱਥ ਨਾਲ ਲਿਪਦੇ ਚਲੇ ਜਾਓ, ਜੱਚਦੀ ਹੈ, ਠੀਕ ਹੈ ਨਾ।
ਹੂੰ।
ਖੇਤ ਜੱਚਦਾ ਹੈ ਵੀ ਹੈ ਕੁਛ, ਹੋਰ ਤਾਂ ਕੁਛ ਨਹੀਂ ਹੁੰਦਾ ਸਾਫ ਇਹਦੇ। ਇਹ ਇੱਥੇ ਲਾ ਦੂੰ, ਠੀਕ ਹੈ।
ਠੀਕ।
ਤੇ ਸਵੇਰੇ ਜੇ ਮੈਂ ਮੀਂਹ ਪੈਂਦਾ ਤਾਂ ਕਹਿੰਦਾ ਕਿ ਇੱਧਰ ਆਇਆ ਖੇਤ ਗਾਣਾ ਕਰਨਾ ਤਾਂ ਉਹਦੇ ਪਰ ਕਰਤਾ ਤਾਂ ਕੱਲ ਜਾਂ ਕਤੀਰੀ ਬੈਠੀ ਸੀ।
ਹਾਂ। ਇਹਦੇ ਪਰ
ਹਾਂ ਯਾਰ, ਇੱਕ ਕੰਡਾ ਕਿੱਥੇ ਚਲੇ ਗਿਆ?
ਹੁਣ ਤਾਂ ਕਾਂਡਾ ਵੀ ਨਹੀਂ ਹੈਗਾ। ਦਿਨ ਰਹਿ ਗਏ।
ਉਹ ਹੋ ਗਿਆ ਕਤੀਰੀ ਪਈ ਸੀ ਬਾਈ, ਜਿਹੜਾ ਉੱਠ ਹੀ ਗਿਆ, ਗਿੱਲੇ ਹੋ ਗਏ।
ਹੂੰ।
ਹੁਣ ਐਂਦਾ ਤਾਂ ਪਰ ਉਹਦੇ ਤੇ ਕੁੱਤਾ ਕੱਤ ਤਾਂ ਕੁਛ ਨਹੀਂ ਆਇਆ ਹੈਗਾ।
ਆਪਣੇ ਅੰਬ ਵਾਲੀ ਮੋਟਰ ਵੀ ਭਰੇ ਪਏ ਤੇ ਖੇਤ ਸਾਰੇ।
ਰੋਜ਼ ਨਾ ਚੱਲੀ ਦੀ ਆ ਉੱਥੇ ਤਾਂ ਆਉਣੀ ਆ, ਉੱਥੇ ਆਉਣੀ ਆ ਡੇਢ ਵਜੇ।
ਨਾ। ਭਰੇ ਪਏ ਤੇ ਖੇਤ ਉਹ ਵੀ ਤਾਂ ਮੀਂਹ ਵਾਲੇ।
ਆਓ ਮੈਂ ਤਾਂ ਉਹ ਰਾਤ ਆ ਮੈਂ ਲਾਇਆ ਕੱਲ ਖਾਲੀ ਤੇ ਨਾ,
ਹਾਂ ਹਾਂ।
ਉਹ ਪੂਰੇ ਭਰ ਗਏ। ਮੋਟਰ ਬੰਦ ਕਰਕੇ ਜਦੇ ਜਦ ਚੱਲੀ ਲਾਈਟ, ਮੈਂ ਜਦੇ ਬੰਦ ਕਰਕੇ ਆਇਆ ਉਹਨੂੰ।
ਅੱਛਾ।
ਕੱਲ ਉਹਨੂੰ ਵੀ ਨੱਕੇ ਨੁੱਕੇ ਕਰੇ ਤੇ ਨਾ
ਹਾਂ ਹਾਂ ਹਾਂ, ਉਹ ਮੀਂਹ ਨਾਲੇ ਭਰ ਗਏ ਸਾਰੇ।
ਜਦ ਮੈਂ ਇੱਥੇ ਟਰੈਕਟਰ ਖੜਾ ਕੇ ਮੋਟਰ ਨੂੰ ਬੰਦ ਕਰਕੇ ਆਇਆ, ਉਹ ਪੂਰੇ ਭਰੇ ਪਏ, ਵਧੀਆ ਰਹਿ ਗਏ। ਮੀਂਹ ਦੇ ਪਾਣੀ ਨਾਲ ਪੂਰੇ ਆਇਆ ਭਰੇ ਪਏ ਜਿਵੇਂ ਆਹ ਦੇਖਾ ਕਿੱਥੇ ਪਏ ਤੇ ਕੱਲ ਖੇਤ ਹੈਨਾ।
ਹੂੰ ਹੂੰ ਹੂੰ। ਹੂੰ।
ਜੇ ਕਿਤੇ ਇਹ ਮੰਨ ਲਓ ਵੀ ਲਾਈਟ ਨਾਲ ਭਰਨਾ ਹੁੰਦਾ ਨਾ, ਇਹਨਾਂ ਤੋਂ ਮੋਟਰ ਆਪਾਂ ਛੱਡੀ ਵੀ ਹੁਣ ਦੋ ਦਿਨ ਹੋ ਗਏ, ਪਹਿਲਾਂ ਇਹਨਾਂ ਨੇ ਛੱਡ ਰੱਖੀ, ਆਪਾਂ ਤਾਂ ਹੀ ਨਹੀਂ ਤੇ ਆਹ ਖੇਤ ਪਹਿਲਾਂ ਲਾਉਣਾ ਤਾਂ।
ਹਾਂ।
ਇਹ ਵੀ ਆਪਣੇ ਰਿਸ਼ਤੇਦਾਰਾਂ ਦੀ ਆ ਬਾਈ, ਤੇ ਇਹਨਾਂ ਨੇ ਛੱਡ ਰੱਖੀ ਦੋ ਦਿਨ ਮੋਟਰ, ਜਿਹਦੇ ਕਰਕੇ ਅਸੀਂ ਲੇਟ ਹੋ ਗਏ। ਚੱਲ ਕੋਈ ਗੱਲ ਨਹੀਂ, ਇਹਦਾ ਚੱਲਦਾ ਰਹਿੰਦਾ। ਪਰ ਜੇ ਕਿਤੇ ਇਹ ਮੋਟਰ ਨਾਲ ਭਰਦਾ ਹੁਣ ਖਾਲੀ ਖੇਤ ਨੂੰ ਵੀ ਤਾਂ ਭਰ ਨਹੀਂ ਹੋਣੇ ਤੇ ਦੋ ਦਿਨਾਂ 'ਚ ਵੀ।
ਹੂੰ। ਹਾਂ।
ਜਿਹੜੀ ਰੱਬ ਦੀ ਮੋਟਰ ਨੇ ਨਾ, ਮੈਂ ਕਹਿੰਦਾ ਦੋ ਤਿੰਨ ਘੰਟੇ ਵਿੱਚ ਲਾ ਕੇ ਰੱਖਦੇ, ਦੋ ਘੰਟੇ ਚੱਜ ਦਾ ਪਿਆ।
ਭਰਤੇ ਹੈ। ਦੋ ਕੁ ਘੰਟੇ ਪਿਆ ਮੀਂਹ। ਹਾਂ।
ਚਾਰ ਵਜੇ ਤੇ ਛੇ ਵਜੇ ਤੱਕ ਐਨ ਵਧੀਆ ਪਿਆ, ਸਵਾ ਛੇ ਸਵਾ ਛੇ ਵਜੇ। ਕੱਲ ਪੰਜੀ ਲੈ ਕੇ ਆਇਆ ਦਾ ਉਹ ਆ ਬਾਹਰ ਦੇ ਐ ਖਿੱਚੀ ਜਾ ਇੱਧਰ ਬੱਟ ਬੰਨੋ,
ਹਾਂ। ਅੱਛਾ।
ਠੀਕ ਹੈ, ਨਾਲ ਲੱਗ ਗਿਆ ਇਹ ਸਾਰਾ। ਉਹ ਤਾਂ ਸਾਰਾ ਸਾਫ ਆ, ਸਿਰ ਵੀ ਸਾਫ ਆ ਦੇਖ, ਠੀਕ ਹੈ ਨਾ।
ਹਾਂ
ਇਹ ਸਾਫ ਹੋਣ ਦਾ ਕਾਰਨ ਇੱਕ ਤਾਂ ਘੱਟ ਪਾਣੀ ਚ ਗਾਣ ਹੋਇਆ ਵਾ ਇਹਦਾ, ਐਨ ਵਿੱਚੇ ਦੱਬਿਆ ਵਾਧਾ ਮਾਲ ਇਹਦਾ, ਇਹ ਥੋੜਾ ਬਹੁਤ ਉੱਪਰ ਆਇਆ ਹੋਇਆ ਘੱਟ ਤਾਂ ਉਹਨਾਂ ਨੂੰ ਕੋਸ਼ਿਸ਼ ਕਰਦੀ ਆ ਉਹਦਾ ਉੱਪਰ ਉੱਪਰ ਆ ਗਿਆ।
ਹਾਂ। ਹੂੰ ਹੂੰ ਹੂੰ।
ਆਪਣਾ ਹੀ ਵਧੀਆ ਯਾਰ, ਦੇਖੀਏ ਉਹਨੂੰ ਕਿਆ ਹੈ
ਠੀਕ ਹੈ। ਉਹ ਲਾਇਆ ਵਾ ਪੈਪ।
ਹੈ
ਉਹ ਲਾਇਆ ਵਾ, ਮੈਂ ਕਿਹਾ ਇੱਧਰ ਆ ਰਿਹਾ ਉਹਦਾ ਪਾਣੀ।
ਆਇਆ ਦੇਖੀਏ ਕਿਆ ਹੈ ਉਹਦਾ। ਆਟੋਮੈਟਿਕ ਖਰਾਬ ਹੋਇਆ, ਆਟੋਮੈਟਿਕ ਕੱਟ ਕੇ ਟਰੈਕਟਰ ਚਲਾ ਕੇ
ਹਾਂ।
ਆਹ ਕੰਮ ਤਾਂ ਦੇਖ ਲੈ, ਮਾੜਾ ਜਿਹਾ ਕੰਮ ਕਰਕੇ ਮਸ਼ੀਨ ਖੜ ਜਾਂਦੀ ਆ ਮੋਟਰ ਆਟੋਮੈਟਿਕ ਵਧੀਆ ਇਹਦਾ ਮਤਲਬ।
ਫਿਊਜ਼ ਢਿੱਲਾ, ਫਿਊਜ਼ ਢਿੱਲਾ ਦਾ।
ਮਾੜਾ ਜਿਹਾ ਆਹ ਫਿਊਜ਼ ਢਿੱਲਾ ਤਾਂ ਦੇਖ ਲੈ, ਇਹਦੀ ਸਾਈਡ ਵਾਲੀਆਂ ਪੱਤੀਆਂ ਉਹ ਕਰੀਆਂ ਤੇਰੇ ਸਾਹਮਣੇ, ਸਪਾਰਕ ਕਰਕੇ ਕਾਲਾ ਹੋਇਆ ਤਾਂ ਥੋੜਾ ਇਹਦੇ ਇਹਦੇ ਵਿੱਚ ਘਸਾ ਪਿਆ ਉਹ, ਠੀਕ ਹੈ ਨਾ।
ਹਾਂ।
ਮਾੜਾ ਜਿਹਾ ਫਿਊ ਆਹ ਫਿਊਜ਼ ਦੇ ਉਹ ਤੇ ਉਹ ਪੇਚਕਸ ਨਾਲ ਪੱਤੀਆਂ ਮਾੜੀ ਅੰਦਰ ਅੰਦਰ ਨੂੰ ਮੋੜਤੀਆਂ।
ਹੂੰ ਹੂੰ ਹੂੰ।
ਮੈਂ ਤਾਂ ਅੰਦਰ ਨੂੰ ਮੋੜ ਕੇ ਗਰੀਸ ਲੱਗਿਆ ਹੋਇਆ ਇਹਦਾ ਚੰਗੀ ਆ, ਚਿੜ ਚਿੜ ਕਰਦੀ ਤੀ। ਆ ਹੁਣ ਦੇਖ ਲੈ ਆਟੋਮੈਟਿਕ ਨੇ ਚਲਾਤੀ ਦੁਬਾਰਾ ਤੇ ਫੇਰ ਚੈੱਕ ਕਰ ਦਿੰਦੇ ਆ।
ਚਲਾਤੀ ਹਾਂ।
ਪਾਣੀ ਦੇਖੀ ਨਾਲੇ ਹੁਣ ਮੈਂ ਕਹੀ ਜਾਵਾਂ ਕੱਲ ਨੂੰ ਨਹੀਂ ਤੇ ਕੱਲੇ ਨਿਬੜ ਜਾਣਾ ਤਾਂ ਉਰੇ ਐ ਮਾੜਾ ਮੋਟਾ ਕੋਈ ਕਿਆਰਾ ਰਹਿਣਾ ਤਾਂ, ਨਹੀਂ ਤੇ ਕੱਲ ਨਿਬੜ ਗਿਆ ਤਾਂ ਜੇ ਕਿਤੇ ਆ ਉਹ ਉਹਦੇ ਕਰਕੇ ਚੱਕਰ ਪੈ ਗਿਆ।
ਹਾਂ। ਚੱਲ ਪੈਂਦੀ।
ਆ ਹੁਣ ਚੱਕੂ ਗਿਆ ਜਾ ਹਾਂ ਪਾਣੀ, ਨਾਲੇ ਪਾਣੀ ਇਹਦਾ ਉਹ ਕਰਤਿਆ ਵਧਾ ਤਿਆ ਡੱਟ ਲਾ ਕੇ ਉਹ ਕਰਿਆ ਉਹ ਉੱਥੇ ਟਾਕੀ ਰੱਖੀ ਵੀ ਉਹ ਹੈ, ਮਤਲਬ ਮੈਂ ਪਾ ਕੇ ਗਾਰਾ ਮਿੱਟੀ ਆਹ ਮਾੜਾ ਸੁੱਕੀ ਮਿੱਟੀ ਨੱਚਾ
ਚਲ। ਹੂੰ। ਚੱਲ ਗਈ।
ਆਇਆ ਪਾਣੀ। ਇਹ ਦੋ ਮਹੀਨੇ ਹੋ ਗਏ ਤੇ ਖੜੀ ਨੂੰ,
ਹਾਂ
ਤਾਂ ਕਰਕੇ ਉਹ ਸੁੱਕ ਜਾਂਦਾ ਇਹ ਡਾਕਰ ਮਿੱਟੀ ਦਾ ਡੱਟ ਲੱਗਿਆ ਹੋਇਆ। ਐ ਮਾਰਦੀ ਸੀ ਇਹ ਕਈ ਵਾਰ, ਐ ਛੱਡਦੇ ਕਰੇ ਐ ਐ ਕਰਦੀ ਸੀ ਇਹ, ਜਦ ਉਹਨਾਂ ਨੇ ਛੱਡੀ ਵੀ ਤੀ।
ਹਾਂ
ਮੈਂ ਨਾਲੇ ਕਹੀ ਗਿਆ, ਮੈਂ ਕਿਹਾ ਪਾਣੀ ਦੇਖ ਲਿਆ ਕਿੰਨਾ ਕੁ ਵੀ ਇਹਨੂੰ ਉਹਦੇ ਡੱਟ ਲਾ ਲਓ, ਇਹਨਾਂ ਨੇ ਆਪਣਾ ਹੀ ਚਲਾ ਰੱਖੀ। ਮੈਂ ਜਿੱਦਣ ਮੈਂ ਛੱਡੀ ਆਪਾਂ ਇਹਨੂੰ ਆ ਘਰੇ ਨੂੰ, ਜਦ ਮੈਂ ਦੇਖਿਆ ਵੀ ਇਹ ਤਾਂ ਨਹੀਂ ਭਰਦੀ ਹੈਗੀ, ਮੈਂ ਜਦੇ ਫਿਰ ਇਹਨਾਂ ਵਾਲੀ ਦਾ ਅੱਧਾ ਹੀ ਪਾਣੀ ਆ।
ਘੱਟ ਹੈ। ਹਾਂ। ਹੂੰ।
ਕੱਲ ਤਾਂ ਫਿਰ ਜਦ ਨਾ ਚੱਲੀ ਪਹਿਲਾਂ ਤਾਂ ਕੁਆੜੀ ਨਾਲ ਇਹਦੇ ਤੋਂ ਗੁੱਸਾ ਤਾਰਿਆ
<laughs>
ਕੋਈ ਇਹਦੇ ਫਾਸਦੇ ਤੇ ਟਾਣੇ, ਮੈਂ ਕੋਈ ਸੀਟ ਦਾ ਦੇ ਹਾਲਾਤ ਆ ਕੋਈ ਉੱਧਰ ਟ੍ਰਾਂਸਫਾਰਮ 'ਚ।
ਹਾਂ।
ਮੈਂ ਫਿਰ ਇਹ ਵੱਜਿਆ ਲਾਈਟ ਹੈ ਨਹੀਂ ਤੇ ਸਾਰਾ ਖਣ ਗਿਆ।
ਚਲ ਰੋਟੀ ਖਾ ਲੋ।
ਲੱਗ ਤੁਹਾਡੀ ਪੂਰਾ ਪਾਣੀ ਹੈ, ਚਾਰ ਇੰਚੀ ਪਾਣੀ ਪੂਰਾ ਹੈ।
ਮੈਂ ਖੇਤ 'ਚ ਰੋਟੀ ਖਾਣ ਦਾ ਸਵਾਦ ਹੀ ਅਲੱਗ, ਪਰ ਤਾਂ ਭੁੱਖ ਜ਼ਿਆਦਾ ਲੱਗੀ ਵੀ ਹੁੰਦੀ ਹੈ, ਥੱਕ ਸਵੇਰ ਦੇ ਜ਼ੋਰ ਜਿਹਾ ਲੱਗਿਆ ਪਿਆ, ਵੱਟਾਂ ਮੁੱਟਾਂ ਲਈ ਪਰੇ ਦੇ ਹੋਰ ਮਿੰਟੋ ਮਿੰਟ ਖਾ ਹੁੰਦੀ ਹੈ।
ਹੂੰ
ਤੇ ਆਹ ਤਾਂ ਬਈ ਕੱਲ੍ਹ ਅੰਜਨ ਦਾ ਆ ਭਰ ਗਿਆ ਅੱਜ ਬੋਰ ਸਾਰਾ ਪੱਖਾ ਦਿਖ ਵੀ ਨਹੀਂ ਰਿਹਾ ਹੈਂ।
ਹਾਂ ਹੋਰ।
ਹੁਣ ਇੱਕ ਨਹੀਂ, ਕੱਲ੍ਹ ਇਹਦੇ ਨਾਲ ਭਰਿਆ ਤਾਂ ਇਹ ਤਾਂ ਦਵਾਈ ਪਾਈ ਚ, ਤੇ ਇਹੀ ਖੇਤ ਨੂੰ ਭਰਿਆ ਘੰਟੇ ਡੇਢ ਘੰਟੇ ਜਿਹਦੇ ਨਾਲ, ਪਰ ਅੱਜ ਪਾਣੀ ਪਾਣੀ ਕਰਤਿਆ, ਨਹੀਂ ਤਾਂ ਅੱਜ ਫੇਰ ਰਾਤ ਹੀ ਵੀ ਚਲਾਉਣਾ ਪੈਣਾ ਖਬਰ ਇਹ, ਪਰ ਰੱਬ ਨੇ ਮੋਟਰ ਚਲਾ ਕੇ ਵਧੀਆ ਕਰਿਆ।
ਹੂੰ
ਰਾਜੂ ਖਾ ਲਈ
ਫਟਾ ਵੀ ਟੁੱਟਾ ਵੇ ਤੇਰਾ ਤੇ।
ਬੇਟਾ, ਤੂੰ ਹੀ ਤੋੜਿਆ।
ਚੱਲ ਆ ਜਾ ਫਿਰ ਚੱਲੀਏ, ਦੋ ਵੱਟਾਂ ਰਹਿ ਗਈਆਂ,
ਲਾਓ ਤੇਰੀ ਉਹ ਵੱਟ ਲਾਓ।
ਆ ਜਾ।
ओए दोनों जाटे ना ना दो, एक डब्बे बनाए एक पड़ा है।
ਹਾਂ, ਦੋ ਹੀ ਸਾਈਡ ਮੋਟਰ ਚੱਲ ਪਈ, ਆ ਜਾ ਫਿਰ।
ਲੈ ਬਈ ਰੱਬ ਦੀ ਮੋਟਰ ਨੇ ਤਾਂ ਪਾਣੀ ਪਾਣੀ ਕਰਿਆ ਪਿਆ ਸਾਰੇ ਪਾਸੇ, ਸਭ ਦੇ ਕਿਆਰੇ ਭਰੇ ਪਏ ਆ ਤਕਰੀਬਨ ਸਾਰੀਆਂ ਮੋਟਰਾਂ ਬੰਦ ਆ। ਇਹ ਤਾਂ ਅਸੀਂ ਚਲੋ ਗਾਹਣ ਕਰਨਾ, ਸਾਡੀ ਮੋਟਰ ਚੱਲ ਰਹੀ ਹੈ, ਇੱਕ ਕਿਆਰਾ ਸੁੱਕਾ, ਬਾਕੀ ਸਾਰੀਆਂ ਮੋਟਰ ਮੋਟਰ ਸਾਰਾ ਕੁਝ ਸਭ ਦਾ ਬੰਦ ਆ। ਪੂਰਾ ਕਿਆਰਾ ਟੱਪ ਪਾਣੀ ਮੀਂਹ ਪਿਆ ਬਾਈ, ਪੂਰਾ ਤਸੱਲੀ ਕਰਾਈ ਸਵੇਰੇ, ਵਧੀਆ ਇੱਕਣਾ ਹੀ ਚਾਹੀਦਾ। ਹੁਣ ਆਏ ਆ ਵੀ ਮੌਸਮ ਠੰਡਾ ਹੋ ਗਿਆ ਤੇ ਜੀਰੀ ਨੂੰ ਵੀ ਬਹੁਤ ਫਰਕ ਪਊਗਾ, ਹੁਣ ਜੀਰੀ ਵਧੀਆ ਚੱਲੂਗੀ। ਤੇ ਉੱਧਰ ਤਾਂ ਸਾਰੇ 'ਚ ਬਾਈ ਮੀਂਹ ਵਾਲੇ ਪਾਣੀ ਖੜਿਆ ਕਿਆਰੇ 'ਚ, ਸਮਝ ਲਓ ਜਿਹੋ ਜਿਹਾ ਇੱਕ ਥੈਲਾ ਯੂਰੀਆ ਪੈ ਗਿਆ, ਉੱਧਰ ਮੀਂਹ ਪੈ ਗਿਆ, ਇਹ ਕੰਮ ਹੋ ਗਿਆ ਜੀਰੀ ਨੂੰ ਤਾਂ। ਤੇ ਹੁਣ ਹਾਲੇ ਕੁਛ ਨਹੀਂ ਘੇਰਾ, ਸਿਰਫ ਇੱਕ ਆਪਾਂ ਆਪਣਾ ਖੂਹ ਵੱਲ ਰੇਹ ਪਾਇਆ ਤੇ ਅੰਬ ਵਾਲੀ ਮੋਟਰ 'ਚ ਪਾਇਆ ਦੋ ਕਿੱਲਿਆਂ 'ਚ, ਬਾਕੀ ਇਹ ਪਾਣੀ ਹਾਲੇ ਪਾਉਣਾ ਹੈ। ਤੇ ਅੰਬ ਵਾਲੀ ਮੋਟਰ 'ਤੇ ਲੱਗੀ ਤੀ ਦਸ ਤਰੀਕ ਨੂੰ, ਗਿਆਰਾਂ ਨਾ ਖੂਹ ਵਾਲੀ 'ਤੇ ਗਿਆਰਾਂ ਤਰੀਕ ਨੂੰ ਲੱਗੀ, ਅੰਬ ਵਾਲੀ 'ਤੇ ਦੋ ਢਾਈ ਕਿੱਲੇ, ਚਲੋ ਵਿੱਚੇ ਸਾਰੀ ਲਾ ਲਓ ਚੌਦਾਂ ਪੰਦਰਾਂ ਤੱਕ ਅੰਬ ਵਾਲੀ 'ਤੇ ਨਿਬੜ ਗਈ ਤੀ, ਵੀਹ ਨੂੰ ਆਪਣੀ ਉਹ ਪਰਾਂ ਲੱਗੀ ਤੇ ਪੱਚੀ ਛੱਬੀ ਤੱਕ ਆ, ਪੰਜ ਪੰਜ ਦਿਨਾਂ ਦਾ ਗੈਪ ਸਮਝ ਲਓ ਆ ਪੈ ਜਾਣੇ ਬਾਈ, ਇੱਕ ਅੱਧੇ ਦਿਨ ਤੱਕ ਫਰਕ ਪਾ ਕੇ ਤੇ ਬੰਨ ਵਾਲੀ ਵੀ ਲਾ ਦੇਣੀ ਤੇ ਉੱਧਰ ਵੀ ਛੱਡਦੇ ਆ। ਮੁੰਡੇ ਡਟੇ ਹੋਏ ਆ ਬਾਈ, ਨੌਕਰ ਨਾ ਹੋਣ ਕਰਕੇ ਔਖਾ ਹੋ ਗਿਆ ਤਾਂ ਕੰਮ ਬੰਦਾ ਆਪਾਂ ਨੂੰ ਚਿੰਨਾ ਵੀ ਤੁਹਾਨੂੰ ਦੱਸਦਾ ਬਿਮਾਰ ਹੋ ਗਿਆ, ਹੋਰ ਉਹਦੇ ਕਰਕੇ ਆਪੇ ਲੱਗੇ ਹੋਏ ਆ ਹੌਲੀ ਹੌਲੀ। ਨਵਕਰਨ ਤੇ ਰਾਜੂ ਦਾ ਬੜਾ ਸਹਾਰਾ ਹੈ, ਪਰ ਥੋੜ੍ਹਾ ਸਵੇਰ ਟਾਈਮ ਉੱਠਦੇ ਥੋੜ੍ਹੇ ਉਹ ਆ ਇਹ ਤੰਗ ਕਰਦੇ ਆ ਉੱਠਣ ਲੱਗੇ, ਚਲੋ ਪਰ ਉਹ ਤੋਂ ਬਾਅਦ ਗੱਡੀਆਂ ਜਦ ਇਹਨਾਂ ਦੇ ਸਟਾਰਟ ਹੋ ਜਾਂਦੀਆਂ ਫਿਰ ਲੱਗੇ ਰਹਿੰਦੇ ਆ।
ਹਾਂ ਨੂੰ ਕਰਨਾ। ਹੁਣ ਹਵਾ ਨੇ ਸਾਰਾ ਇਹਦੇ ਡੱਕਾ ਡੋਲਾ ਸਾਈਡ ਕਰਤਾ, ਇਹ ਕੱਢਣ ਲੱਗਿਆ ਪੰਜੀ ਨਾਲ ਤੇ ਰਾਜੂ ਬੱਟ ਲਿਪਣ ਲੱਗਿਆ ਹੋਇਆ। ਮੈਂ ਦੇਖਦਾ ਉਹਨੂੰ ਪਾਣੀ ਹੋ ਗਿਆ ਤਾਂ ਗਾਹਣ ਕਰਦਾ, ਨਹੀਂ ਤੇ ਉਹ ਪਰਲੀ ਬੱਟ ਨੂੰ ਲੱਗਦਾ, ਉਹਨੂੰ ਵੀ ਲਿਪਦਾ। ਤੇ ਬਸ ਘੰਟਾ ਕੁ ਅੱਧਾ ਘੰਟਾ ਮੋਟਰਾਂ ਹੋਰ ਚੱਲੂਗਾ, ਫਿਰ ਉਹ ਤੋਂ ਬਾਅਦ ਆਪਾਂ ਮੋਟਰਾਂ ਬੰਦ ਕਰ ਦਿੰਦੇ ਆ ਇਹ ਵੀ। ਹਾਂ ਚੈੱਕ ਕਰ, ਕਿਆ ਕਹਿੰਦਾ? ਚੈੱਕ ਕਰ ਰਾਜੂ, ਕਿਆ ਕਹਿੰਦਾ?
ਜਿਹਦਾ ਜੀ ਆਏ ਨਹੀਂ ਲੱਗਦਾ ਕਈ ਨਾ ਲਿਪਾ ਪਿਆ ਹੱਥ ਨਾਲ।
ਹਾਂ ਬਈ ਇਹ ਤਾਂ ਹੱਥ ਨਾਲ ਵਧੀਆ ਲਿਪ ਹੁੰਦੀ ਆ ਉਰੇ। ਇੱਕ ਤਾਂ ਮਿੱਟੀ ਆਪਣਾ ਐਨ ਰੱਖੋ ਚੱਕੋ, ਜਿਵੇਂ ਚੁੱਲ੍ਹਾ ਲਿਪਦੇ ਹੁੰਦੇ, ਵਿਹੜਾ ਲਿਪਦੇ ਹੁੰਦੇ ਉੱਕਣ।
ਨਾਲੇ ਦੇਖ ਲੈ ਜੀ, ਨਾਲੇ ਮੋਟੀ ਲੱਗਦਾ ਏ।
ਹੈਂ ਹਾਂ ਮੋਟੀ। ਚਲੋ ਚਲੋ ਘੰਟਾ ਕੁ ਹੋਰ ਕਰ ਲਓ, ਫਿਰ ਦੁਪਹਿਰੇ ਫਿਰ ਆਰਾਮ ਕਰੋ ਦੋ ਢਾਈ ਘੰਟੇ। ਅੱਗੇ ਅਸੀਂ ਬਾਈ ਸਾਢੇ ਬਾਰਾਂ ਇੱਕ ਵਜੇ। ਹੈਂ ਹਾਂ ਇੱਕ ਵਜੇ ਠੀਕ ਆ। ਆ ਨੱਕੇ ਜਿਹੇ ਪਰ ਤੇ ਉਹ ਪਾਣੀ ਚੱਕਦੇ ਹੋ ਜਿਹੜਾ ਓਵਰਫਲੋ ਬਣਾਇਆ ਹੋਇਆ ਕਰਨ ਵਿੱਚ ਵੜ ਕੇ ਗਏ ਰਹੇ ਹੁਣ।
ਇਹ ਵਾਪਸ ਇੱਧਰ ਨੂੰ ਆ ਜਾਣਾ, ਮੈਂ ਦੋ ਤਿੰਨ ਗੇੜੇ ਲਾ ਦੇਣੇ ਇੱਕਣ ਇੱਕਣ ਪਿੱਛੇ ਨੂੰ ਇੱਧਰ ਨੂੰ ਆਈ ਜਾਂਦਾ ਨਾ ਇਹ।
ਚੱਲ ਠੀਕ ਆ, ਠੀਕ ਆ ਠੀਕ ਆ। ਹਾਂ ਤੁਰ ਤੁਰ ਕੇ ਨਹੀਂ ਤੇ ਫਿਰ ਹਿੱਲੀ ਜਾਂਦਾ ਇਹ, ਹੈ ਨਾ।
ਉਹ ਹੋਈ ਜਾਂਦਾ ਨਾ ਇੱਧਰ ਉੱਧਰ ਜਾਈ। ਇਹ ਆਪੇ ਇੱਧਰ ਆ ਜਾਣਾ ਬਾਅਦ ਚ ਦੱਬੇ
ਹਾਂ ਆ ਦੇਖੋ ਬਈ ਆ ਮਲਬਾ ਫਿਰ ਇਹ ਡੱਕਿਆਂ ਨੂੰ ਦੱਬ ਲੈਂਦਾ ਕਈ ਵਾਰ ਪਾਣੀ ਘਾਟ ਬਾਅਦ ਨੂੰ। ਹਾਂ ਆ ਲੱਗ ਗਿਆ ਲਾਗ, ਹਾਂ ਇੱਕ ਨਾ ਆਈ ਜਾਣਾ ਇਹ ਫਿਰ।
ਲਾਗ ਲੱਗ ਜਾਣਾ।
ਫਾਇਦਾ ਬਹੁਤ ਹੋ ਗਿਆ ਹਵਾ ਦਾ। ਨਮਕਾਨ ਉਹਦੇ ਵਿੱਚ ਉੱਪਰ ਵਾਲੇ 'ਚ ਤਾਂ ਬਿਲਕੁਲ ਨਹੀਂ ਹੈਗਾ, ਠੀਕ ਆ। ਤੇ ਥੋੜਾ ਜਿਹਾ ਇਹ 'ਚ ਇਹਨਾਂ 'ਚ ਤਾਂ ਹਲੇ ਕੋਈ ਪਤਾ ਨਹੀਂ ਨਿਕਲਿਆ ਨਹੀਂ, ਹਲੇ ਤਾਂ ਹੁਣੇ ਗਾਹਣ ਕਰਕੇ ਹਟਿਆ। ਹਾਂ ਪਾਣੀ ਦੇਖ ਕੇ ਰਾਜੂ ਨਾਲ ਵੱਟ ਲਵਾਵਾਂ ਮੈਂ ਵੀ। ਰਾਜੂ ਸ਼ੁਰੂਆਤ ਵਿੱਚ ਤਾਂ ਛੱਡ ਗਿਆ, ਚਲ ਇੱਕਣੇ ਲਿਪਦੀ ਮਿੱਟੀ ਵੱਟ ਬਥੇਰੀ ਚਾ ਰਹਿਣ ਦੇ ਤੇ ਲਿਪੀ ਵੀ ਤੀ ਸੱਚੋਂ। ਆ ਮੈਂ ਲਿਪੀ ਦੀ ਹੋਈ ਤੀ ਆ ਮੀਂਹ ਨੇ ਕਰ, ਇਹ ਮੀਂਹ ਨੇ ਕਰਤੀਆਂ ਇਹ।
ਪਤਾ ਹੀ ਲੱਗਦਾ ਵੀ ਵੱਟ ਲਿਪੀ ਵੀ ਉੱਥੇ ਹੀ
ਆ ਮੈਂ ਲਿਪੀ ਹੋਈ ਤੀ ਦੇਖਿਆ ਤੇ ਓਵਰਫਲੋ ਬਣਾ ਕੇ ਉੱਥੇ ਤੱਕ ਲਿਪੀ ਹੋਈ ਤੀ ਇਹ, ਇਹ ਮੀਂਹ ਨੇ ਇੱਕਣਾ ਕਰਤੀ।
ਕੱਲ ਲਿਪ ਕੇ ਗਏ, ਉਹ ਵੀ ਐ ਲੱਗਦੇ ਵੀ ਲਿਪੀਆਂ ਵੀ ਨਹੀਂ, ਬੈਠ ਜੇ ਗਈਆਂ।
ਹਾਂ ਇਹ ਚਲ ਆਇਆ ਆਪਣਾ ਹੁਣ ਤਸੱਲੀ ਕਰੋ ਹੁਣ ਤੇ ਮੜੀ ਜੀ ਮਿੱਟੀ ਲੱਗ ਜਾਂਦੀ ਆ ਹੋਰ ਟੁੱਟਦੀ ਨਹੀਂ ਹੁੰਦੀ ਮੀਂਹ ਕਿਣੀ ਚ। ਹੁਣ ਉਹ ਸੈੱਟ ਹੋ ਗਈ ਜਿੱਥੇ ਹੁਣ ਹੁਣ ਨਹੀਂ ਟੁੱਟ ਸਕਦੀਆਂ ਉਹ। ਇੱਥੇ ਤਕਰੀਬਨ ਬਾਈ ਆ ਆ ਵਿਚਾਲੇ ਵਿਚਾਲੇ ਵਿੱਚ ਜਿਵੇਂ ਉਹ ਆ ਉਰੇ ਡਰੇਨ ਹੈ, ਇਹਦੇ ਵਿਚਾਲੇ ਵਿਚਾਲੇ ਸਿਰਫ ਆਪਣੀ ਰਹਿ ਗਈ ਇਹ, ਤੇ ਇੱਕ ਉਹ ਰਹਿੰਦੀ ਹੈ ਥੋੜ੍ਹੀ ਜਿਹੀ ਉੱਪਰ ਨੂੰ, ਬਾਕੀ ਤਾਂ ਆਹ ਵਿਚਾਲੇ ਜੇ ਲੱਗ ਗਿਆ। ਉਹਦੇ ਪਰਾਂ ਥੋੜ੍ਹੀ ਰਹਿੰਦੀ ਆ, ਇੱਧਰ ਰਹਿੰਦੀ ਆ। ਤਕਰੀਬਨ ਸਾਡੇ ਏਰੀਏ 'ਚ ਇੱਧਰ ਮੰਡ 'ਚ ਵੀਹ ਵੀਹ ਕੁ ਪਰਸੈਂਟ, ਪੱਚੀ ਪੱਚੀ ਕੁ ਪਰਸੈਂਟ, ਪਝੱਤਰ ਪਰਸੈਂਟ ਜੀਰੀ ਲੱਗ ਗਈ, ਪੱਚੀ ਕੁ ਪਰਸੈਂਟ ਰਹਿ ਗਈ।
ਐਂ ਜ਼ਿਆਦਾ ਖਿੱਚ ਹੁੰਦੀ ਦੂਰ ਤੇ ਹਨਾ,
ਹੂੰ।
ਕਿਉਂ ਇੱਥੇ ਜ਼ਿਆਦਾ ਨਾ ਅੱਗੇ ਤੱਕ, ਫਿਰ ਨਾਲੇ ਪਾਣੀ ਦੇ ਨਾਲੇ ਫਲੋ ਨਾਲ ਪਾਣੀ ਨਾਲ ਇੱਧਰ ਨੂੰ ਆ ਜਾਊਗਾ ਜੇ ਤੂੰ ਐਂ ਖਿੱਚਦਾ।
ਮੋਟੇ ਮੋਟੇ ਡੱਕੇ ਅੱਗੇ। ਹਾਂ, ਡੱਕੇ ਵੀ ਮੋਟੇ ਆ ਅੱਗੇ।
ਹਾਂ, ਇਹ ਤਾਂ ਹਲੇ ਘੱਟ ਪਾਣੀ 'ਚ ਗਾਣ ਹੋਇਆ ਵਾ, ਬਹੁਤ ਹੇਠਾਂ ਦੱਬ ਤੇ।
ਹਾਂ,
ਰੂਟਾਵੀਟਰ ਥੋੜਾ ਜਿਹਾ ਬਾਈ ਕੱਢ ਦਿੰਦਾ ਜਦ ਕੱਲਾ ਰੂਟਾਵੀਟਰ ਮਾੜਾ ਪਾਣੀ ਵੱਧ ਚ ਮਾਰਦੇ ਆ ਤੇ ਸੁਹਾਗੀ ਵੀ ਦੱਬੀ ਜਾਂਦੀ ਆ, ਫਾਇਦਾ ਬਹੁਤ ਆ ਸੁਹਾਗੀ ਦਾ ਤਾਂ ਬਾਈ। ਐਂ ਲੱਗਦਾ ਜਿਵੇਂ ਜ਼ੀਰੋ ਲੈਵਲ ਕਰਿਆ ਹੁੰਦਾ। ਹੁਣ ਉਹ ਦੇਖ ਲਓ, ਪਾਣੀ ਬਿਲਕੁਲ ਉਂਗਲ ਉਂਗਲ ਪਾਣੀ ਖੜਾ ਪਰਲੇ ਕਿਆਰਿਆਂ 'ਚ, ਪਰ ਵਧੀਆ ਨਜ਼ਾਰਾ ਆਇਆ ਪਿਆ ਬਾਈ ਸੁਹਾਗੀ ਦਾ।
ਹੋਰਾਂ ਨੇ ਵੀ ਮੈਂ ਤਿੰਨ ਚਾਰ ਆਏ ਦੇਖ ਖਾਸੇ ਦੇ ਲਾ ਲਈ ਆਪਣੇ।
ਆਪਣੇ ਪਿੰਡ ਦੋ ਤਿੰਨ ਲਾ ਲਈਆਂ ਹੁਣ ਆਕਣ।
ਇੱਧਰ ਹੀ ਮੰਡ ਨੂੰ ਆਉਂਦੇ ਜਾਂ ਖਾਸੇ ਨੇ ਲਾਈਆਂ ਵੀ ਦੇਖੀਆਂ।
ਹਾਂ,
ਸਵਾਦੀ ਦਾ ਫਾਇਦਾ
ਉੱਪਰ ਨੂੰ ਗੇਰ ਥੋੜਾ, ਬਾਹਰ ਨੂੰ ਕਿਤੇ ਫੇਰ ਵਿੱਚ ਚਲੇ ਜਾਵੇ ਹੜ ਕੇ।
ਕਾਫੀ ਦਾ ਮੱਛ ਨਾਲੇ।
ਲੈ ਕੱਖ ਨੂੰ ਤਾਂ ਵੈਸੇ ਸਪਰੇਅ ਮਾਰੀ ਤੇ ਅੱਧੇ ਕੁ ਰਹਿੰਦੀ ਆ ਉਹ ਉੱਥੇ ਤੇ ਉਹ ਦਿਖਦਾ ਕੱਖ ਲਾਏ ਤੇ ਉਹ ਉਦਣ ਮੁੱਕ ਗਈ ਇੱਥੇ ਮੇਰੇ ਕੋਲ, ਤੇ ਹੁਣ ਇਹਨੂੰ ਵੀ ਕਰ ਦੂੰਗਾ।
ਉਹ ਦੇਖੋ ਜੀ ਕਿਹੜੇ ਪੰਛੀ ਦੇ ਕਿੱਡੇ ਕਿੱਡੇ ਆ। ਕਿਆ ਦਾ ਰਾਜੂ ਉਹ
ਪਤਾ ਨਹੀਂ, ਪਤਾ ਨਹੀਂ ਪਤਾ ਕਾ ਪਤਾ ਕਾ ਹੈ
ਐਡੀਆਂ ਐਡੀਆਂ ਬੱਤਕਾਂ ਉੜ ਗਏ ਹੁਣ ਤਾਂ। ਬਹੁਤ ਬੜੇ ਬੜੇ ਬੱਤਕ ਨਹੀਂ ਆਇਆ ਝੁਰਲੋ
ਪਤਾ ਕਾ ਹੋ ਗਿਆ।
ਕੁਛ ਹੋਰ ਦੀਆਂ। ਹੌਲੇ ਖਿੱਚ ਤੋਂ ਕੱਢਤੇ ਹੀ ਆਹ ਕਬਾੜ ਜਿਹਾ ਬਾਹਰ ਹੁਣ ਇਹ 'ਚ ਲੱਗਿਆ ਹੋਇਆ ਆ ਰਹਿ ਗਿਆ ਥੋੜਾ ਜਿਹਾ ਖੂੰਜਾ। ਰਾਜੂ ਲੱਗਾ ਹੋਇਆ ਬੱਟਾਂ ਲਿਪਣ ਤੇ ਪਾਪਾ ਗਾਹਣ ਕਰਨ ਲੱਗੇ ਵੇ। ਸੁੱਕੇ 'ਚ ਘੁਮਾ ਦਿਆ ਆਪਾਂ ਨੇ, ਆਪੇ ਹੌਲੀ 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 ਗਿੱਲਾ ਹੋਈ ਜਾਊਗਾ। ਪੂਰਾ ਗਿੱਲਾ ਨਹੀਂ ਤਾਂ ਫੇਰ ਉਹਦੇ ਵਾਲਾ।
ਲੋ ਜੀ ਬਾਈ, ਆਲੀ ਬੱਟ ਵੀ ਲਿਪ ਹੋ ਗਈ ਤੇ ਗਾਹਣ ਇੱਥੇ ਹੋ ਗਿਆ ਸਾਰਾ ਮੰਡ 'ਚ। ਬਸ ਬੱਟਾਂ ਲਿਪਣ ਦਾ ਕੰਮ ਰਹਿ ਗਿਆ, ਤੋ ਤਿੰਨ ਚਾਰ ਬੱਟਾਂ ਰਹਿ ਗਈਆਂ। ਆ ਗੱਬੇ ਵਾਲੀ ਰਹਿ ਗਈ, ਆ ਖਾਲ ਦੇ ਨਾਲ ਨਾਲ ਰਹਿ ਗਈ ਸਿਰੇ ਤੱਕ, ਤੇ ਉਹ ਰਹਿ ਗਈ ਸਾਹਮਣੇ ਵਾਲੀ ਜਿੱਥੇ ਜੀਰੀ ਲੱਗੀ ਵੀ ਹੈ। ਥੋੜ੍ਹੀ ਥੋੜ੍ਹੀ ਉਹ ਲਿਪਣੀ ਇੱਕ ਸਾਈਡ ਤੇ ਬਸ। ਗੱਬੇ ਵਾਲੀ ਤਾਂ ਬਸ ਆਈ ਰਹਿ ਗਈ ਜਿਹੜੀ ਦੋਵੇਂ ਸਾਈਡ ਤੇ ਲਿਪਣੀ, ਬਾਕੀ ਤੇ ਇੱਕ ਇੱਕ ਸਾਈਡ ਵਾਲੀਆਂ ਨੇ। ਇਹਦਾ ਪਾਣੀ ਇੱਧਰ ਨੂੰ ਛੱਡਿਆ ਵਾ। ਮੈਂ ਮੋਟਰਾਂ ਬੰਦ ਕਰ ਦੇਣੀਆਂ ਹੁਣ, ਬਥੇਰਾ ਪਾਣੀ ਆ ਸਾਰਿਆਂ 'ਚ। ਆਪੇ ਜਿਹ 'ਚ ਓਵਰਫਲੋ ਜੀ ਕਰੇ ਵੀ ਆ, ਜਿਹ 'ਚ ਜ਼ਿਆਦਾ ਹੋਊਗਾ ਆਪੇ ਨਿਕਲ ਹੀ ਜਾਣਾ। ਸਾਰੇ ਖੇਤਾਂ 'ਚ ਪੂਰਾ ਪਾਣੀ ਆ। ਹੁਣ ਮੋਟਰਾਂ ਬੰਦ ਕਰਕੇ ਚੱਲੀਏ ਫਿਰ ਘਰ ਨੂੰ। ਉਹ ਖੜ੍ਹਾ ਟਰੈਕਟਰ, ਲੈ ਆਈਏ ਟਰੈਕਟਰ ਨੂੰ ਵੀ ਉੱਧਰ ਨੂੰ। ਚਲੋ ਜੀ ਫਿਰ, ਲਓ ਜੀ ਬਾਈ, ਚਲੋ ਚੱਲਦੇ ਆ ਹੁਣ ਫਿਰ। ਪਾਪਾ ਉਹ ਗਏ ਹੋਏ ਆ ਨੱਕੇ 'ਚ ਲੋਡ ਕਰਨ। ਮੋਟਰਾਂ ਕਰਤੀਆਂ ਆਪਾਂ ਦੋਵੇਂ ਬੰਦ, ਉਹ ਨੱਕੇ 'ਚ ਲੋਡ ਕਰਦੇ ਆ। ਮੋਟਰਾਂ ਦੋਹੇ ਬੰਦ ਕਰਤੀਆਂ। ਬੱਦਲ ਜਾਂ ਫੇਰ ਹੋਇਆ ਬਾਈ, ਪਾਣੀ ਵੀ ਐਨ ਫੁੱਲ ਆ ਖੇਤਾਂ 'ਚ। ਚਲੋ ਚੱਲਦੇ ਆ ਜੀ ਫਿਰ ਹੁਣ ਘਰ ਨੂੰ। ਤੇ ਸ਼ਾਮ ਦਾ ਟਾਈਮ ਹੋ ਗਿਆ, ਕੱਖ ਲੈਣ ਆਇਆ ਤਾਂ ਇੱਧਰ। ਟਰੈਕਟਰ ਹੀ ਨਹੀਂ ਵੜਦਾ ਅੰਦਰ, ਇੱਥੇ ਕਿਨੂੰ ਰੋਕਤੇ ਫਿਰ, ਧੱਕਾ ਨਹੀਂ ਕਰਨਾ ਹੈਗਾ ਜ਼ਿਆਦਾ। ਭਰਿਆ ਪਿਆ ਮੀਂਹ ਦੇ ਪਾਣੀ ਨਾਲ ਖੇਤ। ਰਾਜੂ ਨੇ ਵੀ ਕੱਖ ਮਸਾਂ ਵੱਢੇ ਹੋਣੇ, ਚੱਕਣੇ ਹੀ ਚੱਕਣੇ ਪੈਂਦੇ ਆ। ਰਾਜੂ, ਇਹਦਾ ਸਵੀਮਿੰਗ ਪੂਲ ਬਣਾਇਆ ਪਿਆ ਖੇਤ ਨੂੰ, ਕਿਆ ਕਰਿਆ ਵਾ ਇਹ ਯਾਰ?
ਹੋਰ ਕਿਆ। ਪਾਣੀ ਲਾਏ ਵੇ।
ਲਾਇਆ ਵਾ ਨਹੀਂ ਹੈਗਾ, ਰੱਬ ਨੇ ਲਾਇਆ ਇਹ,
ਰੱਬ ਨੇ ਲਾਏ ਵੇ ਮੇਰੇ ਪਾਤਾ।
ਰੱਬ ਨੇ ਪਾਣੀ ਲਾਇਆ ਇਹ। ਲੋ ਨਾਸ ਵੱਜ ਗਿਆ। ਦੁਬਾਰੇ ਹੋਣ ਜੋਗੀ ਤਾਂ ਰਹਿਣੀ ਹੋਣੀ ਉਰੇ, ਐ ਪੈਰਾਂ ਨਾਲੇ ਕੱਦੂ ਹੋ ਜਾਣਾ, ਦੁਬਾਰੇ ਤਾਂ ਜੰਮਣੀ ਹੋਣੀ।
ਕਹਿੰਦਾ ਨਾ ਉਹ ਤੇ ਮੈਂ ਕੱਟ ਦੇ।
ਹਾਂ, ਕੱਖ ਵੀ ਘੱਟੇ ਵੱਢ ਹੋਏ ਤਾਂ ਹੀ ਅੱਜ।
ਮੈਂ ਮਾਰਾ ਗਈ।
ਕੱਖ ਕੱਖ ਵੱਢਣ 'ਚ ਵੀ ਔਖੀ ਹੋਈ ਹੋਣੀ ਆ ਰਾਜੂ,
ਹੋਰ ਕਿਆ। ਦੇਖਦਾ।
ਗੰਦ ਪੈ ਗਿਆ ਸਾਰੇ ਖੇਤ 'ਚ। ਉਰੇ ਤਾਂ ਨਹੀਂ ਦੁਬਾਰੇ ਹੁੰਦਾ ਹੁਣ। ਮੈਂ ਕਿਹਾ ਚਰੀ ਦੁਬਾਰੇ ਤਾਂ ਨਹੀਂ ਜੰਮਦੀ।
ਆ ਦੇਖ। ਮੋਚ ਕੇ ਹੀ ਰਹੂੰਗਾ।
ਕੱਦੂ ਤਾਂ ਕਰਦੇ ਆ ਉਰੇ ਪੈਰਾਂ ਨਾਲੇ।
ਕਹਿੰਦੇ ਹੁਣ ਕਰਨਾ ਪਊਗਾ।
ਬਸ ਕਰ, ਹੁਣ ਫਸਾਉਣਾ ਹੈ। ਚਲੋ ਚੱਕਦੀ ਜੀ ਕੱਖ ਹੁਣ।